ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। Kismat deep ਚੈਨਲ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਤੁਹਾਡੇ ਲਈ ਕੱਟ ਪੀਸ ਲੈ ਕੇ ਆਏ ਹਾਂ ਜੀ ਰਸ਼ੀਆ ਬ੍ਰਾਂਡ ਦੇ, ਚੈੱਕ ਕਰ ਸਕਦੇ ਹੋ। ਰਸ਼ੀਆ ਦੀ ਕਾਟਨ ਲਾਊਨ ਸ਼ਿਮਰ ਹੋਏਗੀ ਜੀ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਅੱਜ ਵਾਲੇ ਦਿਨ ਲਈ ਤੁਹਾਨੂੰ ਆਪਾਂ ਇਹ ਵਾਲੇ ਪੀਸ ਦੇ ਰਹੇ ਹਾਂ ਜੀ। ਦੇਖੋ, ਸ਼ਿਮਰ ਹੈ ਜੀ ਰਸ਼ੀਆ ਦੀ, ਸਿਰਫ 100 ਰੁਪਏ ਪਰ ਮੀਟਰ ਇਹ ਵਾਲਾ ਪੀਸ ਤੁਹਾਨੂੰ ਪਏਗਾ। ਇਹ ਜਿਹੜਾ ਆਹ ਵਾਲਾ ਕੱਟ ਪੀਸ ਹੈ ਜੀ, ਇਹ ਹੈਗਾ 3 ਮੀਟਰ ਦਾ, 3 ਮੀਟਰ ਦਾ ਕੱਟ ਪੀਸ ਰਹੇਗਾ ਇਹ ਵਾਲਾ। ਜਿਹਨੂੰ ਜਿਹਨੂੰ ਵੀ ਨੀਡ ਹੋਵੇ ਜੀ, ਉਹ ਲੈ ਸਕਦਾ। ਦੇਖੋ ਜੀ, ਆਹ ਹੈਗਾ ਸੈਕਿੰਡ, ਇਹ ਵੀ ਹੈਗਾ ਜੀ ਰਸ਼ੀਆ ਬ੍ਰਾਂਡ ਦਾ ਸ਼ਿਮਰ, ਰਸ਼ੀਆ ਬ੍ਰਾਂਡ ਦੀ ਸ਼ਿਮਰ ਹੋਏਗੀ ਇਹ। ਬਹੁਤ ਸੋਹਣਾ ਪੀਸ ਆ, ਬਹੁਤ ਸੋਹਣੇ ਪ੍ਰਾਈਸ ਨੇ ਇਹਨਾਂ ਦੇ। ਇਹ 2 ਮੀਟਰ ਦਾ ਪੀਸ ਰਹੂਗਾ ਜੀ, ਅੰਗੂਰੀਆ ਜਿਹਾ ਕਲਰ ਹੈ ਇਹਦਾ, 2 ਮੀਟਰ ਦਾ ਪੀਸ ਰਹਿਣ ਵਾਲਾ ਇਹ। ਜਿਹਨੂੰ ਜਿਹਨੂੰ ਵੀ ਲੋੜ ਹੋਵੇ ਜੀ, ਉਹ ਲੈ ਸਕਦਾ। ਸ਼ਿਪਿੰਗ ਹੈ 60 ਰੁਪਏ ਐਕਸਟਰਾ ਹੋਊਗੀ ਜੀ। ਆਹ ਹੈਗਾ ਜੀ ਨੈਕਸਟ ਕਲਰ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਕਲਰ ਹੈ। ਇਹ ਵੀ ਸ਼ਿਮਰ ਹੈ ਜੀ, ਰਸ਼ੀਆ ਦੀ ਸ਼ਿਮਰ, ਕਾਟਨ ਲਾਊਨ ਸ਼ਿਮਰ ਹੈ ਜੀ ਇਹ। ਵਿਦਆਊਟ ਲਾਈਨਿੰਗ ਤੁਹਾਡਾ ਸੂਟ ਬਣੂਗਾ, ਬਹੁਤ ਹੀ ਸੌਫਟ ਫੈਬਰਿਕ ਹੈ, ਕੋਈ ਵੀ ਉਲਾਂਭਾ ਨਹੀਂ ਹੈਗਾ ਫੈਬਰਿਕ ਦਾ, ਬ੍ਰਾਂਡਡ ਫੈਬਰਿਕ ਰਹੂਗਾ ਤੇ ਇਹਦਾ ਮਾਰਕੀਟ ਪ੍ਰਾਈਸ ਬਹੁਤ ਹਾਈ ਹੈ ਜੀ। ਕੱਟ ਪੀਸ 'ਚ ਤੁਹਾਨੂੰ ਇਹ ਬਹੁਤ ਘੱਟ ਪ੍ਰਾਈਸ 'ਚ ਮਿਲ ਰਿਹਾ। ਅਪਰੋਕਸ 2 ਮੀਟਰ ਹੈ ਜੀ ਇਹ ਵਾਲਾ। ਸ਼ਰਟ ਜਿਨ੍ਹਾਂ ਨੇ ਬਣਾਉਣੀ ਹੋਵੇ ਲੈ ਸਕਦੇ ਨੇ। ਆਹ ਹੈਗਾ ਜੀ ਨੈਕਸਟ, ਇਹਦੀ ਕੱਟ ਹੈਗੀ ਆ 370। ਮੋਹਰ ਬਕਾਇਦਾ ਸਾਰੇ ਪੀਸਾਂ ਦੇ ਉੱਪਰ ਲੱਗੀ ਹੋਊਗੀ ਜੀ। ਬੁਕਿੰਗ ਤੁਸੀਂ ਜਲਦੀ ਕਰਵਾ ਲਿਓ। ਪ੍ਰਾਈਸ ਬਹੁਤ ਹੀ ਘੱਟ ਕੀਤਾ ਜੀ ਇਹਨਾਂ ਦਾ ਆਪਾਂ, ਸਿਰਫ 100 ਰੁਪਏ ਪਰ ਮੀਟਰ ਇਹ ਵਾਲਾ ਮਿਲੂਗਾ ਤੁਹਾਨੂੰ ਫੈਬਰਿਕ। ਦੇਖੋ, 370 ਇਹਦੀ ਕੱਟ ਹੈ ਜੀ। ਹਾਂਜੀ, ਆਹ ਹੈਗਾ ਨੈਕਸਟ, ਇਹ ਤੁਹਾਨੂੰ 5 ਮੀਟਰ ਸੂਟ ਹੀ ਮਿਲੂਗਾ ਜੀ ਕੱਟ ਪੀਸਾਂ ਦੇ ਪ੍ਰਾਈਸ ਦੇ ਵਿੱਚ। ਕਾਟਨ ਲਾਊਨ ਸ਼ਿਮਰ ਹੈ ਜੀ, 500 ਰੁਪਏ ਦਾ ਤੁਹਾਨੂੰ ਸੂਟ ਮਿਲੂਗਾ ਸਿਰਫ ਅੱਜ ਤੇ ਕੱਲ੍ਹ ਦੇ ਦਿਨ ਲਈ। ਹੈਗੇ ਕੱਟ ਪੀਸ ਨੇ, ਜਿਵੇਂ ਕਿ ਇਹ ਕੱਟ ਪੀਸ ਆਪਣਾ 5 ਮੀਟਰ ਦਾ ਸੀ, ਬਟ ਤੁਹਾਨੂੰ ਮਤਲਬ ਵੈਸੇ ਤਾਂ ਇਹ ਘੱਟੋ ਘੱਟ ਜੇ ਤੁਸੀਂ ਮਾਰਕੀਟ ਪ੍ਰਾਈਸ 'ਤੇ ਜਾਓ ਤਾਂ 800-900 ਰੁਪਏ ਦਾ ਸੂਟ ਮਿਲੂਗਾ, ਪਰ ਤੁਹਾਨੂੰ ਕੱਟ ਪੀਸ ਦੇ ਵਿੱਚ 5 ਮੀਟਰ ਦਾ ਇਹ ਵਾਲਾ ਸੂਟ ਜੀ ਕਾਟਨ ਲਾਊਨ ਸ਼ਿਮਰ ਦਾ ਸਿਰਫ 500 ਦੇ ਵਿੱਚ ਮਿਲੂਗਾ। ਕਲਰ ਬਹੁਤ ਹੀ ਜ਼ਿਆਦਾ ਪਿਆਰਾ ਜੀ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ। ਨੈਕਸਟ ਹੈਗਾ ਜੀ ਆਹ ਵਾਲਾ, ਇਹ ਵੀ ਰਸ਼ੀਆ ਦਾ ਕਾਟਨ ਲਾਊਨ ਦਾ, 4 ਪਲੱਸ ਇਹਦੀ ਕੱਟ ਹੈ ਜੀ। ਬਾਕੀ ਡਿਟੇਲ ਤੁਸੀਂ ਪੁੱਛਣੀ ਹੋਵੇ, ਕੰਟੈਕਟ ਨੰਬਰ ਆਪਣਾ ਦਿੱਤਾ ਹੋਇਆ, ਪੁੱਛ ਸਕਦੇ ਹੋ। ਜਿਸ ਤਰ੍ਹਾਂ ਇਹ ਵਾਲਾ ਹੈਗਾ ਜੀ ਯੈਲੋ ਕਲਰ ਦਾ, ਆਲ ਓਵਰ ਸੂਟ ਰਹੂਗਾ ਇਹ।
ਪੂਰਾ ਸੂਟ ਤੁਹਾਡਾ ਬਣ ਕੇ ਤਿਆਰ ਹੋ ਜਾਊਗਾ ਜੀ। ਬਹੁਤ ਸੋਹਣੇ ਸੋਹਣੇ ਕੱਟ ਪੀਸ ਨੇ ਦੇਖੋ। ਇਹਦੇ ਵਿੱਚ ਹੀ ਜੀ ਨੈਕਸਟ ਕਲਰ ਹੈ। ਇਹ ਵੀ ਸਾਰੇ ਰਸ਼ੀਆ ਦੇ ਪੀਸ ਰਹਿਣਗੇ, ਕੋਈ ਵੀ ਨਾਨ ਬ੍ਰਾਂਡ ਦਾ ਨਹੀਂ ਰਹੂਗਾ। ਕੱਪੜਾ ਤੁਸੀਂ ਬਿਨਾਂ ਸੰਕੋਚ ਦੇ ਲੈ ਸਕਦੇ ਹੋ। ਇਹ ਨਹੀਂ ਹੈਗਾ ਕਿ ਤੁਹਾਡਾ ਕੋਈ ਕਲਰ ਫੇਂਟ ਹੋਏਗਾ ਸੂਟ ਦਾ, ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਜੀ। ਬਹੁਤ ਸੋਹਣਾ ਫੈਬਰਿਕ ਹੈ, ਸੁਪੀਰੀਅਰ ਕੁਆਲਿਟੀ ਹੁੰਦੀ ਹੈ ਸਾਰਿਆਂ ਦੀ। ਇਹ ਵੀ ਅਪਰੋਕਸ 4 ਮੀਟਰ ਹੈ ਜੀ, ਪਿੰਕ ਕਲਰ ਹੈ। ਦੇਖੋ, ਬ੍ਰਾਂਡ ਚੈੱਕ ਕਰਵਾ ਦਿੰਦੇ ਹਾਂ, ਰਸ਼ੀਆ ਦਾ ਹੀ ਹੈ ਜੀ, ਕਾਟਨ ਲਾਊਨ। ਬਿਲਕੁਲ ਵੀ ਇਨਰ ਦੀ ਤੁਹਾਨੂੰ ਨੀਡ ਨਹੀਂ ਹੈਗੀ, ਵਿਦਆਊਟ ਇਨਰ ਹੀ ਬਣੂਗਾ ਤੁਹਾਡਾ ਸੂਟ। ਆਹ ਹੈਗਾ ਜੀ ਲਵੈਂਡਰ ਕਲਰ, 230 ਇਹਦੀ ਕੱਟ ਹੈ, ਓਨਲੀ ਸ਼ਰਟ ਪੀਸ ਹੈ ਜੀ। ਜਿਨ੍ਹਾਂ ਨੇ ਬਾਟਮ ਨਾਲ ਹੋਵੇ ਕਿ ਬਾਟਮ ਲਗਵਾਉਣੀ ਅਸੀਂ, ਤੁਸੀਂ ਸਾਨੂੰ ਦੱਸ ਸਕਦੇ ਹੋ, ਅਸੀਂ ਤੁਹਾਨੂੰ ਬਾਟਮ ਅਟੈਚ ਕਰਕੇ ਵੀ ਦੇ ਦਾਂਗੇ। ਜਿਸ ਤਰ੍ਹਾਂ ਇਹ ਵਾਲਾ ਪੀਸ ਤੁਹਾਨੂੰ ਸ਼ਰਟ ਦਾ ਰਸ਼ੀਆ ਦਾ ਓਨਲੀ 230 ਰੁਪਏ ਦਾ ਮਿਲੇਗਾ ਜੀ। ਆਹ ਹੈਗਾ ਜੀ ਨੈਕਸਟ 150। ਆਹ ਹੈਗਾ ਜੀ ਨੈਕਸਟ ਕੱਟ ਪੀਸ ਰਸ਼ੀਆ ਦਾ, 265 ਇਹਦੀ ਕੱਟ ਹੈ ਜੀ, 265। ਜਿਨ੍ਹਾਂ ਦੀ ਸ਼ਰਟ ਬਣਦੀ ਹੋਵੇ 265 ਦੇ ਵਿੱਚ, ਉਹ ਲੈ ਸਕਦੇ ਨੇ। ਆਹ ਹੈਗਾ ਜੀ ਨੈਕਸਟ 4 ਮੀਟਰ ਦਾ ਕੱਟ ਪੀਸ। ਕਲਰ ਬਹੁਤ ਹੀ ਜ਼ਿਆਦਾ ਪਿਆਰਾ ਜੀ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ। ਓਨਲੀ 400 ਦਾ ਮਿਲੇਗਾ ਤੁਹਾਨੂੰ, ਸ਼ਿਪਿੰਗ ਐਕਸਟਰਾ ਹੋਊਗੀ। ਆ ਹੈਗਾ ਦਾਸ ਦਾ, ਇਹ ਦਾਸ ਦਾ ਕੱਟ ਪੀਸ ਹੈ, ਓਨਲੀ ਸ਼ਰਟ ਪੀਸ ਆ 2 ਮੀਟਰ ਦਾ। ਜਿਨ੍ਹਾਂ ਦੀ 2 ਮੀਟਰ ਦੇ ਵਿੱਚ ਸ਼ਰਟ ਬਣਦੀ ਹੋਵੇ, ਉਹ ਲੈ ਸਕਦੇ ਨੇ। ਤੇ ਆਹ ਵਾਲਾ ਹੈਗਾ ਰਸ਼ੀਆ ਦਾ, ਇਹਦੀ ਕੱਟ ਹੈਗੀ ਹੈ 260। ਜਿਹਨੂੰ ਜਿਹਨੂੰ ਵੀ ਜਿਹੜਾ ਜਿਹੜਾ ਕਲਰ ਪਸੰਦ ਆਈ ਜਾਂਦਾ, ਬੁਕਿੰਗ ਕਰਵਾਈ ਜਾਓ, ਕਿਉਂਕਿ ਬਸ 2 ਦਿਨਾਂ ਦੇ ਲਈ ਆਫਰ ਆਏ। ਤੁਹਾਨੂੰ 100 ਰੁਪਏ ਪਰ ਮੀਟਰ ਬ੍ਰਾਂਡਡ ਫੈਬਰਿਕ ਮਿਲ ਰਿਹਾ ਕੱਟ ਪੀਸ 'ਚ। ਜਿਨ੍ਹਾਂ ਦੀ 2 ਦਿਨਾਂ ਦੇ ਵਿੱਚ ਬੁਕਿੰਗ ਆ ਗਈ, ਸਿਰਫ ਉਹਨਾਂ ਨੂੰ ਹੀ ਮਿਲੇਗਾ। ਕਲਰ ਸਾਰੇ ਬਹੁਤ ਸੋਹਣੇ ਨੇ ਗਰਮੀ 'ਚ ਪਾਉਣ ਲਈ, ਬਹੁਤ ਸੌਫਟ ਫੈਬਰਿਕ ਹੈ। ਹੁਣ ਤੁਸੀਂ ਜਲਦੀ ਜਲਦੀ ਬੁਕਿੰਗ ਕਰਵਾਓ ਜੀ ਤੇ ਵੀਡੀਓ ਜਿਹੜੀ ਉਹਨੂੰ ਅੱਗੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਤੇ ਵੀਡੀਓ ਨੂੰ ਪਲੀਜ਼ ਜਦੋਂ ਦੇਖਦੇ ਹੁੰਦੇ ਹੋ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ। ਹੁਣ ਤੁਸੀਂ ਜਲਦੀ ਜਲਦੀ ਜੀ ਆਪਣੀ ਬੁਕਿੰਗ ਕਰਵਾਓ। ਧੰਨਵਾਦ।